ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਉੱਤੇ ਜਦੋਂ ਭੰਗੀ ਸਰਦਾਰਾਂ ਦਾ ਕਬਜ਼ਾ ਹੋਇਆ ਤਾਂ ਸਰਦਾਰ ਲਹਿਣਾ ਸਿੰਘ ਭੰਗੀ ਨੂੰ ਇੱਕ ਰਾਤ ਸੁਪਨਾ ਆਇਆ। ਸੁਪਨੇ ਵਿੱਚ ਇੱਕ ਨਿਹੰਗ ਸਿੰਘ ਬਾਬੇ ਨੇ ਤਾਨੇ ਵਾਂਗੂ ਬੋਲ ਮਾਰੇ ਕਿ ਪੰਥ ਜਦੋਂ ਹੁਣ ਤਾਜਾਂ ਤਖਤਾਂ ਦਾ ਮਾਲਕ ਬਣ ਗਿਆ, ਜੇ ਅਸੀਂ ਹੁਣ ਸ਼ਹੀਦਾਂ ਦੇ ਸਥਾਨ ਪ੍ਰਗਟ ਨਾ ਕਰਾਂਗੇ ਤਾਂ ਕਦੋਂ ਕਰਾਂਗੇ? ਸਰਦਾਰ ਲਹਿਣਾ ਸਿੰਘ ਨੇ ਸਾਥੀ ਸਿੰਘਾਂ ਨੂੰ ਨਾਲ ਲਿਆ ਤੇ ਅਕਬਰੀ ਦਰਵਾਜ਼ੇ ਦੇ ਨੇੜੇ ਜੋ ਭਾਈ ਮਨੀ ਸਿੰਘ ਦਾ ਸਥਾਨ ਸੀ, ਲੱਭ ਕੇ ਪ੍ਰਗਟ ਕੀਤਾ ਤੇ ਬਹੁਤ ਖੂਬਸੂਰਤ ਇਮਾਰਤ ਬਣਵਾਈ। ਸਮੇਂ ਨੇ ਕਰਵਟ ਲਈ, ਪੰਥ ਵਿਖੜੇ ਪੈਂਡਿਆਂ ਦੇ ਰੂਬਰੂ ਹੋਇਆ, ਹਿਜਰਤ ਕਰਨੀ ਪਈ। ਪੰਥ ਨੂੰ ਗੁਰਧਾਮਾਂ ਤੋਂ ਵਿਛੋੜਿਆ ਗਿਆ ਤੇ ਗੁਰਧਾਮਾਂ ਨੇ ਵੀ ਪੰਥ ਦਾ ਵਿਛੋੜਾ ਮਹਿਸੂਸ ਕੀਤਾ ਤੇ ਭਾਈ ਮਨੀ ਸਿੰਘ ਦਾ ਇਹ ਸਥਾਨ ਵੀ ਲਗਭਗ ਅਲੋਪ ਹੋ ਗਿਆ। ਸ਼ਹੀਦਾਂ ਸਿੰਘਾਂ ਨੇ ਮਿਹਰ ਕੀਤੀ, ਭਾਈ ਮਨੀ ਸਿੰਘ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਇੱਕ ਮੁਸਲਮਾਨ ਵੀਰ ਰਾਣਾ ਸ਼ਹਿਬਾਜ਼ ਨੇ ਉੱਦਮ ਕਰਕੇ ਇਹ ਸਥਾਨ ਮੁੜ ਪ੍ਰਗਟ ਕੀਤਾ। ਬਹੁਤ ਸੇਵਾ ਸੰਭਾਲ ਕਰਵਾਈ। ਜੋ ਸਥਾਨ ਤੁਸੀਂ ਹੁਣ ਦੇਖ ਰਹੇ ਹੋ, ਇਹ ਰਾਣਾ ਸ਼ਹਿਬਾਜ਼ ਦੇ ਉੱਤੇ ਜੋ ਗੁਰੂ ਸਾਹਿਬ ਨੇ, ਸ਼ਹੀਦਾਂ ਸਿੰਘਾਂ ਨੇ ਮਿਹਰ ਕੀਤੀ ਹੈ, ਉਸ ਦੇ ਉੱਦਮ ਨਾਲ ਹੀ ਪ੍ਰਗਟ ਹੋਇਆ ਹੈ। ਸੋ ਸਾਧ ਸੰਗਤ ਜੀ, ਭਾਈ ਮਨੀ ਸਿੰਘ ਦੇ ਸਥਾਨ ਦੇ ਜ਼ਰੂਰ ਦਰਸ਼ਨ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।